ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਿਤਿਨ ਕੁਮਾਰ।
ਅੱਛਾ ਜੀ।
ਹਾਂਜੀ।
ਇਹ ਕਿੱਦਾਂ ਹਾਦਸਾ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਅਸੀਂ ਮੇਨ ਰੋਡ ਤੇ ਆ ਰਹੇ, ਆਟੋ ਵਾਲਿਆਂ ਨੇ ਡਾਇਰੈਕਟ ਆਪਣੀ ਗੱਡੀ ਮੇਨ ਰੋਡ ਤੋਂ ਮੋੜਤੀ।
ਕਿਹੜੀ ਜਗ੍ਹਾ ਤੋਂ ਆਏ ਸੀ, ਕਿਹੜੀ ਜਗ੍ਹਾ ਜਾਣਾ?
ਅਸੀਂ ਸਥਾਨੇ ਤੋਂ ਆਏ ਹਾਂ ਭਾਜੀ।
ਸਥਾਣੇ ਤੋਂ ਆਏ ਸੀ।
ਹਾਂਜੀ।
ਇਧਰੋਂ ਕੀ ਤਲਵਾੜੇ ਤੋਂ ਕੀ ਕਰਨ ਆਏ ਸੀ?
ਅਸੀਂ ਮੋਮੋਜ਼ ਖਾਣ ਆਏ ਸਪੈਸ਼ਲ।
ਮੋਮੋਸ ਖਾਣ ਆਏ।
ਹਾਂਜੀ।
ਕਿੰਨੇ ਜਣੇ ਸੀਗੇ?
ਅਸੀਂ ਤਿੰਨ ਜਾਣੇ ਸੀਗੇ।
ਤਿੰਨ ਜਣੇ ਸੀ।
ਹਾਂਜੀ।
ਫਿਰ ਕਿੱਦਾਂ ਕੋਈ ਸੱਟ ਪੇਟ ਲੱਗੀ ਜਾਂ ਕੁਛ?
ਸਾਡੇ ਸੱਟ ਪੇਟ ਤਾਂ ਨਹੀਂ ਲੱਗੀ, ਗੱਡੀ ਦੇ ਏਅਰ ਬੈਗ ਟਾਈਮ ਤੇ ਖੁੱਲ੍ਹ ਗਏ, ਅਸੀਂ ਵੀ ਸਾਡਾ ਬਚਾਅ ਹੈ।
ਹਾਂ ਹਾਂ।
ਆਟੋ ਵਾਲਾ ਭੱਜ ਗਿਆ ਇੱਥੋਂ ਜੀ।
ਅੱਛਾ, ਆਟੋ ਵਾਲਾ ਭੱਜ ਗਿਆ। ਫਿਰ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ। ਅਸੀਂ ਪੁਲਿਸ ਨੂੰ ਦੋ ਵਾਰੀ ਫੋਨ ਕਰਤਾ ਹੈ, ਉਹ ਕਹਿ ਰਹੇ ਅਸੀਂ ਆ ਰਹੇ ਕੁਛ ਚੰਦ ਮਿੰਟਾਂ 'ਚ।
ਹਾਂ। ਤਲਵਾੜਾ ਪੁਲਿਸ ਨੂੰ।
ਹਾਂਜੀ।
ਠੀਕ ਹੈ। ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡੀ ਗੱਡੀ ਦਾ ਜੋ ਨੁਕਸਾਨ ਹੋਇਆ ਉਹ ਭਰਪੂਰ ਕਰ ਦੇਣਾ, ਅਸੀਂ ਹੋਰ ਕੁਛ ਨਹੀਂ ਮੰਗਦੇ ਇਹਨਾਂ ਤੋਂ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਸਾਹਿਲ ਕੁਮਾਰ ਹੈਗਾ।
ਇਹ ਜਿਹੜਾ ਐਕਸੀਡੈਂਟ ਹੋਇਆ ਕੀ ਕਾਰਨ, ਕਿੱਦਾਂ ਹੋਇਆ?
ਭਾਜੀ ਅਸੀਂ ਆਂਦੇ ਸੀ ਇੱਥੋਂ ਆਪਣੇ ਦਤਾਰਪੁਰ ਤੋਂ, ਪੰਪ ਤੋਂ ਆਂਦੇ ਸੀ।
ਹਾਂ ਹਾਂ
ਇਹ ਅੰਕਲ ਉਹਨਾਂ ਦੀ ਗੱਡੀ ਆ ਕੇ ਖੜੀ ਹੈ, ਇਹਨਾਂ ਅੰਕਲ ਉਹਨਾਂ ਨੇ ਗੱਡੀ ਯਕਦਮ ਮੋੜ ਲਈ ਹੈ ਤੇ ਸਾਡੀ ਗੱਡੀ 40 ਸਪੀਡ ਸੀ।
ਹਾਂ ਹਾਂ ਹਾਂ
ਅਸੀਂ ਦੇਖਦੇ ਸੀ, ਮਜ਼ੇ ਮਜ਼ੇ ਚੱਲੇ ਸੀ ਅਸੀਂ, ਆਪਣੇ ਸ਼ੌਂਕ ਨਾਲ ਗਾਣੇ ਲਾਏ ਸੀ, ਇੱਧਰ ਕਹਿੰਦੇ ਨਹੀਂ ਲਾਏ ਸੀ।
ਹਾਂ ਹਾਂ ਹਾਂ।
40 ਸਪੀਡ ਸੀ ਟੋਟਲੀ। ਇਹ ਅੰਕਲ ਨੇ ਯਕਦਮ ਮੋੜੀ, ਇਹਨਾਂ ਦੀ ਜਿਹੜੀ ਦਾੜ ਹੈਗੀ ਆ ਉਹ ਬਾਹਰ ਪਈ ਤੇ ਕਹਿੰਦੇ ਪਤਾ ਨਹੀਂ ਖੂਨ ਖਾਨ ਨਿਕਲ ਗਿਆ ਤੇ ਇੱਥੋਂ ਦੌੜ ਗਏ ਹੈ।
ਅੱਛਾ,
ਸਾਨੂੰ ਕਿਹਾ ਸਾਨੂੰ ਗੁੰਡਾਗਰਦੀ ਕੀਤੀ ਹੈ, ਦੌੜ ਗਏ। ਕਹਿੰਦੇ ਕੋਈ ਨਹੀਂ, ਬੁਲਾ ਲਓ ਜਿਹੜਾ ਬੁਲਾਣਾ ਹੈਗਾ, ਅਸੀਂ ਨੀ ਡਰਦੇ ਕਿਸੇ ਤੋਂ।
ਗੱਡੀ 'ਚ ਤੁਸੀਂ ਕਿੰਨੇ ਜਣੇ ਸੀਗੇ ਤੇ ਕਿੱਦਾਂ ਇਹ ਬਚਾਇਆ ਗੱਡੀ ਦਾ ਆਪਣੇ ਕੋਲ?
ਅਸੀਂ ਤਿੰਨ ਬੰਦੇ ਸੀ ਜੀ। ਬਚਾਅ ਦੇਖ ਲਓ ਜੀ, ਆਪਣੇ ਤੁਹਾਡੇ ਸਾਹਮਣੇ ਹੀ ਦੇਖੋ ਕਿੰਨਾ ਕਿੰਨਾ ਨੁਕਸਾਨ ਹੋ ਗਿਆ। ਸਾਨੂੰ ਨੁਕਸਾਨ ਦੇ ਦਿਓ, ਅਸੀਂ ਹੋਰ ਕੁਝ ਨਹੀਂ ਚਾਹੁੰਦੇ ਜੀ।
ਹੂੰ ਹੂੰ। ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਇਸ ਗੱਲ ਦੀ?
ਹਾਂਜੀ ਜੀ, ਉਹ ਕਹਿੰਦੇ ਆਂਦੇ ਪਏ ਆ,
ਅਸੀਂ ਜੀ ਜਨਾਬ ਜੀ ਤਿੰਨ ਵਾਰੀ ਫੋਨ ਕਰਤਾ।
ਹਾਂ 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 ਹਾਂ।
ਸਾਨੂੰ ਇੰਨੀ ਗੱਲ ਕਹੀ ਹੈ ਕਿ ਅਸੀਂ ਥੋੜ੍ਹੀ ਦੇਰ ਚ ਪਹੁੰਚ ਜਾਂਦੇ ਹਾਂ, 10-15 ਮਿੰਟ ਚ।
ਤੇ ਤੁਸੀਂ ਹੁਣ ਕਿੱਥੇ ਜਾਣਾ ਸੀ ਵਾਪਸੀ?
ਅਸੀਂ ਜੀ ਆਪਣੇ ਪਿੰਡ ਜਾਣਾ ਸੀ ਇਸ ਥਾਣੇ ਹਿਮਾਚਲ
ਅਸੀਂ ਸਥਾਨੇ ਜਾਣਾ ਸੀ।
ਥਾਣੇ ਜਾਣਾ ਸੀਗਾ,
'ਚ।
ਹਾਂਜੀ ਹਾਂਜੀ
ਹਿਮਾਚਲ 'ਚ ਜਾਣਾ ਆ।
ਹਾਂਜੀ।
ਤੇ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਆ?
ਅਸੀਂ ਇਹ ਮੰਗ ਕਰਦੇ, ਜਿੱਦਾਂ ਸਾਡਾ ਨੁਕਸਾਨ ਜਿੰਨਾ ਹੋਇਆ
ਹਾਂ
ਹਾਂਜੀ।
ਉਹਨਾਂ ਭਰ ਦੇਵੇ, ਅਸੀਂ ਹੋਰ ਕੁਛ ਨਹੀਂ ਮੰਗਦੇ।
ਹਾਂਜੀ ਸਰ, ਅੱਜ ਜਿਹੜਾ ਐਕਸੀਡੈਂਟ ਹੋਇਆ ਤਲਵਾੜਾ ਚੌਂਕ, ਗੁਰਦੁਆਰਾ ਚੌਂਕ 'ਤੇ, ਉਹਦੇ ਬਾਰੇ ਜਿਹੜਾ ਤੁਹਾਨੂੰ ਇਤਲਾਹ ਮਿਲੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾੜੇ ਥਾਣੇ ਸੀਗੇ, ਥਾਣੇ ਇਨਫੋਰਮੇਸ਼ਨ ਮਿਲੀ ਕਿ ਐਕਸੀਡੈਂਟ ਹੋਇਆ ਗੁਰਦੁਆਰਾ ਚੌਂਕ ਜੀ। ਉਸ ਤੋਂ ਬਾਅਦ ਮੌਕੇ ਤੇ ਆਏ ਹਾਂ ਜੀ। ਮੌਕੇ ਤੇ ਆ ਕੇ ਦੇਖਿਆ ਕਾਰ ਜਿਹੜੀ ਹੈ ਮੁਕੇਰੀਆਂ ਸਾਈਡ ਤੋਂ ਆ ਰਹੀ ਸੀ ਤੇ ਛੋਟਾ ਇਹ ਹਾਥੀ ਹੈ ਜਿਹੜਾ ਅਸ਼ੋਕਾ ਲੇਲੈਂਡ ਜੀ, ਇਹ ਆ ਰਿਹਾ ਤਲਵਾੜੇ ਸਾਈਡ ਤੋਂ ਤੇ ਇਹਨੇ ਬਿਨਾਂ ਇੰਡੀਕੇਟਰ ਦਿੱਤੇ ਟਰਨ ਕਰਤਾ ਗੁਰਦੁਆਰਾ ਚੌਂਕ ਵੱਲ ਨੂੰ ਤੇ ਕਾਰ ਜਿਹੜੀ ਵਿੱਚ ਹਿੱਟ ਕੀਤੀ ਇਹਦੇ ਗੱਡੀ।
ਜੀ। ਹਾਂ ਹਾਂ ਜੀ। ਹੂੰ ਹੂੰ। ਕੀ ਕੋਈ ਜਾਨੀ ਨੁਕਸਾਨ ਜਾਂ ਕੋਈ?
ਜਾਨੀ ਕੋਈ ਨਹੀਂ, ਗੱਡੀਆਂ ਦਾ ਨੁਕਸਾਨ, ਗੱਡੀ ਦਾ ਕਾਰ ਦਾ ਹੋਇਆ ਨੁਕਸਾਨ, ਦੂਜੀ ਗੱਡੀ ਤੇ ਠੀਕ ਹੈ।
ਠੀਕ।
ਤੇ ਜਿਹੜਾ ਅਸ਼ੋਕਾ ਲੇਲੈਂਡ ਦਾ ਡਰਾਈਵਰ ਸੀ ਇਹ ਮੌਕੇ ਤੋਂ ਫਰਾਰ ਹੋ ਗਿਆ ਜੀ।
ਹੂੰ। ਠੀਕ। ਤੇ ਸਰ ਕੀ ਹਾਂ।
ਤੇ ਬਣਦੀ ਜੋ ਉਹਨਾਂ ਤੇ ਬਣਦੀ ਕਾਰਵਾਈ ਥਾਣੇ ਲੈ ਚੱਲੇ ਹਾਂ ਜੀ, ਜੋ ਬਣਦੀ ਕਾਰਵਾਈ ਇਹਨਾਂ ਤੇ ਕਰ ਦਿੱਤੀ।